ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਵਾਈਫਾਈ ਦੀ ਜੋ ਅਸੀਂ ਪਹਿਲਾਂ ਵੀਡੀਓ ਬਣਾਈ ਸੀ, ਉਸ ਦਾ ਪਾਰਟ ਟੂ ਲੈ ਕੇ ਆਏ ਹਾਂ। ਉਸ ਦੇ ਵਿੱਚ ਕੀ ਹੈ ਕਿ ਵਾਈਫਾਈ ਦਾ ਇੱਕ ਬਾਕਸ ਨਵਾਂ ਲਾਂਚ ਹੋਇਆ ਹੈ ਤੇ ਤੁਹਾਨੂੰ ਦਿਖਾਉਂਦੇ ਆ ਜੋ ਬਾਕਸ ਲਾਂਚ ਹੋਇਆ ਹੈ। ਇਹ ਨਵਾਂ ਵਾਈਫਾਈ ਦਾ ਜੋ ਬਾਕਸ ਲਾਂਚ ਹੋਇਆ ਹੈ, ਇਹ ਬਿਨਾਂ ਡਿਸ਼ ਤੋਂ ਚੱਲੇਗਾ ਜੀ। ਜੋ ਇਸ ਤਰ੍ਹਾਂ ਪਹਿਲਾਂ ਆਪਣੇ ਮੈਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਵੀ ਡਿਸ਼ ਐਂਟੀਨਾ ਉੱਪਰ ਲੱਗੇਗਾ, ਪਰ ਇਸ ਦੇ ਵਿੱਚ ਇਹਨਾਂ ਨੇ ਕੀਤਾ ਕੀ ਕੀਤਾ ਹੈ ਕਿ ਬਾਕਸ ਵਾਈਫਾਈ ਦੇ ਨਾਲ ਅਟੈਚ ਕਰਤਾ। ਆ ਦੇਖੋ ਜੀ, ਇਹ ਬਾਕਸ ਚੱਲ ਰਿਹਾ ਹੈ Airtel ਦਾ ਜੋ ਨਵਾਂ ਬਾਕਸ ਆਇਆ ਜੀ। ਇਹ ਬਿਨਾਂ ਕਿਸੇ ਤਾਰ ਤੋਂ, ਉੱਪਰ ਤਾਰ ਵਾਲਾ ਪੁਆਇੰਟ ਹੀ ਨਹੀਂ ਹੈ ਇਸ ਦੇ ਵਿੱਚ, ਸਿੱਧਾ ਤੁਹਾਡਾ ਵਾਈਫਾਈ ਦੇ ਨਾਲ ਡਾਇਰੈਕਟ ਚੱਲੇਗਾ ਜੀ। ਇਸ ਦੇ ਵਿੱਚ ਕਿਆ ਕਰਿਆ ਜੀ, ਅੱਜ ਤੁਹਾਨੂੰ ਰਿਮੋਟ ਦਿਖਾਉਂਦੇ ਆ ਜੋ ਨਵਾਂ ਰਿਮੋਟ ਆਇਆ ਜੀ। ਇਹ ਲਵੇ ਜਿਸ ਤਰ੍ਹਾਂ ਕਿ ਕੋਈ ਵੀ ਆਪਣੀ ਐਪਲੀਕੇਸ਼ਨ ਹੈ, ਉਹ ਸਾਰੀਆਂ ਇਸ ਤੇ ਬਾਹਰ ਹੀ ਆ ਗਈਆਂ ਜੀ। ਆਪਾਂ YouTube ਕਰਦੇ ਹਾਂ ਜੀ ਤਾਂ YouTube direct ਚੱਲੇਗਾ ਜੀ ਉੱਥੇ, ਉਹ ਚੈੱਕ ਕਰੋ ਜੀ, YouTube direct ਚੱਲ ਜਾਏਗਾ ਜੀ। ਕੋਈ ਵੀ ਆਪਾਂ ਚੀਜ਼ ਸਰਚ ਕਰਦੇ ਆਂ, ਮਾਈਕ ਔਨ ਕਰਨਾ ਹੈ ਤਾਂ ਇੱਥੇ ਆਪਾਂ ਵੌਇਸ ਉਹਦੇ ਨਾਲ ਕਮਾਂਡ ਦੇ ਨਾਲ ਆਪਾਂ ਕੋਈ ਵੀ ਚੀਜ਼ ਸਰਚ ਕਰ ਸਕਦੇ ਹਾਂ। ਜਿਸ ਤਰ੍ਹਾਂ ਹੁਣ ਆਪਾਂ ਨੇ ਬੈਕ ਜਾਣਾ ਹੈ, ਅਗਰ ਤਾਂ ਜੋ ਚੈਨਲ ਚੱਲ ਰਿਹਾ ਹੈ ਤਾਂ ਉਸ ਨੂੰ ਇਹ ਬੈਕ ਦੇ ਵਿੱਚ ਆਪਾਂ ਨੇ ਦੇਖਣਾ ਹੈ, ਤਾਂ ਆਪਾਂ ਨੇ ਕੀ ਕਰਨਾ ਹੈ, ਲਾਈਵ ਵਾਲਾ ਬਟਨ ਦਬਾਉਣਾ ਹੈ ਜੀ। ਜੋ ਚੈਨਲ ਸੇਮ ਚੱਲ ਰਿਹਾ ਤਾਂ ਉੱਥੇ ਹੀ ਜਾ ਕੇ ਇਹ ਚੱਲੇਗਾ ਜੀ। ਪਲੱਸ ਇਹਦੇ 'ਚ ਆਪਾਂ ਨੂੰ ਫਾਇਦਾ ਕੀ ਹੋਇਆ ਹੈ, ਜਿਸ ਤਰ੍ਹਾਂ ਕਿ ਹੋਰ ਕੰਪਨੀਆਂ ਦੇ ਜਿਹੜੇ ਬਾਕਸ ਆ ਰਹੇ ਆ, ਰਿਮੋਟ ਆ ਰਹੇ ਆ, ਉਹਨਾਂ ਦੇ ਐਪਲੀਕੇਸ਼ਨਾਂ ਵਿੱਚ ਜਾ ਕੇ ਆਪਾਂ ਨੂੰ ਚੈਨਲ ਸਰਚ ਮਾਰਨਾ ਪੈਂਦਾ ਹੈ, ਬਹੁਤ ਮੁਸ਼ਕਲ ਹੈ, ਨਹੀਂ ਲੱਭਦਾ ਨਾਰਮਲ ਬੰਦੇ ਨੂੰ। ਇਸ ਦੇ ਵਿੱਚ ਕਿਆ ਆਸਾਨੀ ਕਰਤੀ, ਜਿਸ ਤਰ੍ਹਾਂ Airtel ਦਾ ਨਾਰਮਲ ਪੁਰਾਣੇ ਵਾਲਾ ਰਿਮੋਟ ਤਾਂ ਜੀ, ਸਿੱਧਾ ਤੁਸੀਂ ਦੇਖੋ ਚੱਲ ਰਿਹਾ ਹੈ, ਪੰਜ ਸੌ ਪਚਵੰਜਾ ਲਗਾਇਆ ਜੀ, ਪੰਜਾਬੀ ਚੈਨਲ ਸ਼ੁਰੂ ਹੋ ਗਏ ਡਾਇਰੈਕਟ। ਇੱਥੇ ਤੋਂ ਹੀ ਕੋਈ ਵੀ ਤੁਸੀਂ O T T app direct ਲਗਾ ਸਕਦੇ ਆ, ਕੋਈ ਚੈਨਲ ਲਗਾਉਣਾ ਹੈ ਤਾਂ ਡਾਇਰੈਕਟ ਲਗਾ ਸਕਦੇ ਆ। ਇਹਦੇ ਵਿੱਚ ਇੱਕ ਹੋਰ ਵੀ ਬਹੁਤ ਸੌਖਾ ਆਸਾਨ ਕਰਿਆ ਕੰਮ ਕਿ ਜਿਸ ਤਰ੍ਹਾਂ ਕੋਈ ਆਪਾਂ ਹੁਣ ਚੈਨਲ ਲੱਭਣ ਦੀ ਆਪਾਂ ਨੂੰ ਦਿੱਕਤ ਆਉਂਦੀ ਹੈ, ਆਪਾਂ ਆਪਾਂ ਨੇ ਸਪੋਰਟਸ ਚੈਨਲ ਦੇਖਣੇ ਆ, ਇਹ ਆਪਣਾ ਯੈਲੋ ਬਟਨ ਦਬਾਉਣਾ ਹੈ, ਇਹ ਦੇਖੋ ਸਪੋਰਟਸ ਦੀ ਲਿਸਟ ਆ ਜਾਏਗੀ ਜੀ। ਇਸ ਦੇ ਵਿੱਚ ਸਾਰੇ ਸਪੋਰਟਸ ਚੈਨਲ ਦੀ ਲਿਸਟ ਆ ਗਈ ਹੈ। ਉਸ ਤੋਂ ਬਾਅਦ ਅਗਰ ਨਿਊਜ਼ ਦੇਖਣੇ ਆਪਾਂ ਨੇ, ਘਰ ਦੇ ਵਿੱਚ ਆਪਣੇ ਜਿਸ ਤਰ੍ਹਾਂ ਬਜ਼ੁਰਗ ਹੁੰਦੇ ਆ, ਉਹ ਨਿਊਜ਼ ਜਾਂ ਸਪੋਰਟਸ ਹੀ ਦੇਖਦੇ ਆ, ਤੇ ਇਸ ਦੇ ਵਿੱਚ ਆਪਾਂ ਨੇ ਨਿਊਜ਼ ਦੇ ਲਈ ਇਹ ਗ੍ਰੀਨ ਵਾਲਾ ਬਟਨ ਪ੍ਰੈਸ ਕਰਨਾ ਹੈ, ਇੱਥੇ ਨਿਊਜ਼ ਵਾਲੀ ਉਹ ਲਿਸਟ ਆਏਗੀ। ਬਹੁਤ ਆਸਾਨੀ ਕਰਤੀ, ਪਹਿਲਾਂ ਐਪਲੀਕੇਸ਼ਨ ਦੇ ਵਿੱਚ ਜਾਣਾ ਪੈਂਦਾ ਤਾ, ਪਰ ਹੁਣ ਨਹੀਂ, ਸਿੱਧਾ ਡਾਇਰੈਕਟ ਆ ਗਿਆ ਜੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣਾ ਹੋਮ ਬਟਨ ਆ ਗਿਆ ਜੀ, ਹੋਮ ਪ੍ਰੈਸ ਕਰਨਾ ਹੈ। ਇਸ ਤੇ ਜੋ ਵੀ ਤੁਸੀਂ ਐਪਲੀਕੇਸ਼ਨਾਂ ਹੈਗੀਆਂ ਹੈ, ਉਹ ਤੁਹਾਡੀਆਂ ਸਾਰੀਆਂ ਤੁਹਾਡੇ ਸਾਹਮਣੇ ਸਕਰੀਨ ਤੇ ਆ ਜੂਗੀਆਂ ਜੀ। ਵਾਈਫਾਈ ਜਾ ਕੇ ਆਪਾਂ ਅਟੈਚ ਨਾਲੇ ਰਹਿੰਦਾ ਜੀ ਵਾਈਫਾਈ, ਔਰ ਇਹ ਵਾਲਾ ਆਪਣਾ ਵਾਈਫਾਈ ਹੈ। ਇਸ ਦੇ ਵਿੱਚ ਅਗਰ ਆਪਣੀ ਵਾਈਟ ਰੰਗ ਦੀ ਲਾਈਟ ਆ ਰਹੀ ਹੈ ਤਾਂ ਸਮਝ ਲਓ ਵਾਈਫਾਈ ਚੱਲ ਰਿਹਾ ਹੈ। ਇਸ ਦੇ ਵਿੱਚ ਵੀ ਦੋ ਲਾਈਟ ਆਉਂਗੀਆਂ ਜੀ, ਦੋ ਗ੍ਰੀਨ ਲਾਈਟ ਆਉਂਗੀਆਂ ਜੀ। ਅਗਰ ਦੋ ਗ੍ਰੀਨ ਲਾਈਟ ਹੈ ਜਾਂ ਬਲੂ ਲਾਈਟ ਹੈ ਜਾਂ ਗ੍ਰੀਨ ਹੈ ਤਾਂ ਇਹ ਸਮਝ ਲਓ ਆਪਣਾ ਵਾਈਫਾਈ ਪੂਰਾ ਵਰਕ ਕਰ ਰਿਹਾ ਹੈ ਜੀ। ਪਰ ਇਹ ਆਪਾਂ ਦੇਖੋ ਇਹ ਹਾਲੇ ਅੰਦਰ ਹੀ ਪਿਆ ਹੈ ਤਾਂ ਵੀ ਪੂਰਾ ਪ੍ਰੋਪਰ ਕੰਮ ਕਰ ਰਿਹਾ ਹੈ ਇਹ। ਔਰ ਪਲੱਸ ਇਸ ਦੇ ਵਿੱਚ ਕਿਆ ਫਾਇਦਾ ਕਰਿਆ ਹੈ, ਇਹਦੀ ਜੋ ਰੈਮ ਹੈ ਉਹ ਵਧਾ ਦਿੱਤੀ ਗਈ ਹੈ ਕੰਪਨੀ ਵੱਲੋਂ ਬਾਕਸ ਦੀ। ਜਿਸ ਤਰ੍ਹਾਂ ਪਹਿਲਾ ਬਾਕਸ ਤੇ ਉਹ ਥੋੜੀ ਹੈਂਗ ਦੀ ਦਿੱਕਤ ਵੀ ਆ ਸਕਦੀ ਸੀ। ਹੋਰ ਕੰਪਨੀਆਂ ਦੇ ਬਾਕਸਾਂ ਵਿੱਚ ਹੈਂਗ ਦੀ ਦਿੱਕਤ ਆਉਂਦੀ ਹੈ, ਬੈਕ ਕਰਦੇ ਆ, ਉਹ ਕਰਦੇ ਆ। ਤਾਂ ਇਹਦੇ ਵਿੱਚ ਡਾਇਰੈਕਟ ਜੋ ਵੀ ਤੁਸੀਂ ਆਪਣਾ ਚਲਾਉਂਗੇ, ਨਾਲ ਦੀ ਨਾਲ ਐਪਲੀਕੇਸ਼ਨ ਵਰਕ ਕਰੂਗੀ। ਜਿਸ ਤਰ੍ਹਾਂ ਦੇਖੋ ਜੀ, ਕੋਈ ਹੈਂਗ ਵਾਲਾ ਸਿੱਧਾ ਇੱਕ ਸੈਕਿੰਡ ਦੇ ਵਿੱਚ ਜੋ ਵੀ ਐਪਲੀਕੇਸ਼ਨ ਹੈ ਨਾਲ ਦੀ ਨਾਲ ਡਾਇਰੈਕਟ ਖੁੱਲ ਰਹੀ ਹੈ। ਕੋਈ ਬੈਕ ਜਾਣਾ ਹੈ, ਡਾਇਰੈਕਟ ਤੁਸੀਂ ਲਾਈਵ ਦੇ ਵਿੱਚ ਜੋ ਚੈਨਲ ਚੱਲ ਰਿਹਾ ਤਾਂ ਉਸ ਨੂੰ ਲਾਈਵ ਦਬਾਉਣਾ ਹੈ, ਜੋ ਚੈਨਲ ਚੱਲਦਾ ਸੇਮ ਉਹੀ ਚੱਲੇਗਾ। ਤਾਂ ਇਹ ਵੀ ਇੱਕ ਬਹੁਤ ਵਧੀਆ ਬਾਕਸ ਕੰਪਨੀ ਨੇ ਦੁਆਰਾ ਇਹ ਇੱਕ ਨਵਾਂ ਜੇ ਕੱਲ੍ਹ ਹੀ ਲਾਂਚ ਹੋਇਆ ਹੈ, ਤੇ ਇਸ ਦੀ ਤੁਹਾਨੂੰ ਤਾਂ ਹੀ ਕਰਕੇ ਮੈਂ ਜਾਣਕਾਰੀ ਦੇ ਰਿਹਾ ਵੀ ਅਗਰ ਤੁਸੀਂ ਹੁਣ wifi Airtel ਦਾ ਲਗਾਉਣਾ ਚਾਹੁੰਦੇ ਆ ਤਾਂ ਡਿਸ਼ ਵਾਲਾ ਝੰਜਟ ਖਤਮ ਹੋਊਗਾ, ਕਿਉਂਕਿ ਕਈ ਬੰਦਿਆਂ ਨੂੰ ਡਿਸ਼ ਦੀ ਦਿੱਕਤ ਆਉਂਦੀ ਹੈ ਵੀ ਸਾਡੇ ਮੰਕੀ ਹਿਲਾ ਦਿੰਦੇ ਆ ਜਾਂ ਕੋਈ ਬੱਚੇ ਹਿਲਾ ਦਿੰਦੇ ਆ, ਤਾਰ ਦੀ ਦਿੱਕਤ ਹੈ ਵੀ ਅਸੀਂ ਕਿੱਥੇ ਨੂੰ ਕਰੀਏ। ਤਾਂ ਤੁਸੀਂ ਸਾਰਾ ਸਿਸਟਮ ਉਹ ਖਤਮ ਹੀ ਕਰ ਦਿੱਤਾ ਇਹਨਾਂ ਨੇ ਡਿਸ਼ ਵਾਲਾ ਜੀ। ਡਾਇਰੈਕਟ ਹੈ, ਹੈਂਗ ਨਹੀਂ ਹੋਊਗਾ ਬਾਕਸ ਜੀ। ਪਹਿਲੀ ਕੰਪ ਬਹੁਤ ਕੰਪਨੀ ਉਹ। ਪਲੱਸ ਇਹਦੇ ਵਿੱਚ ਸਤਾਈ O T T ਐਪਾਂ ਚੱਲਦੀਆਂ ਜੀ ਜੋ ਨਾਲ ਮਿਲਦੀਆਂ ਜੀ। ਸੱਤ ਸੌ ਚਾਰ ਰੁਪਏ ਦਾ ਵੀ ਪੈਕ ਹੈਗਾ ਜੀ ਮੰਥਲੀ, ਪਲੱਸ ਪੰਜ ਸੌ ਰੁਪਏ ਵਾਲਾ ਪੈਕ ਹੈ। ਪੰਜ ਸੌ ਰੁਪਏ ਦੇ ਵਿੱਚ ਵਾਈਫਾਈ ਪਲੱਸ ਸਤਾਈ O T T ਐਪਾਂ, ਸੱਤ ਸੌ ਰੁਪਏ ਦੇ ਵਿੱਚ ਵਾਈਫਾਈ O T T app ਹੋਗੀ, ਪਲੱਸ ਡਿਸ਼ ਚੱਲੇਗੀ, ਜੋ ਵੀ ਆਪਣੇ ਡਿਸ਼ ਦਾ ਸਾਰਾ ਕੁਝ ਹੈ ਇਹ ਪੂਰਾ ਚੱਲੇਗਾ। ਔਰ ਇਹਦੇ ਵਿੱਚ ਨੌਰਮਲ ਟੀਵੀ, ਨੌਰਮਲ L E D, ਆਪਣੀ ਪੁਰਾਣਾ L E D ਹੋ ਗਈ ਕੋਈ ਵੀ, ਉਹ ਪੂਰੀ YouTube ਕੋਈ ਵੀ ਜੋ ਵੀ Netflix ਹੋ ਗਈ, ਪ੍ਰਾਈਮ ਵੀਡੀਓ ਹੋ ਗਈ, ਐਕਸਟ੍ਰੀਮ ਪਲੇ ਹੋ ਗਿਆ, YouTube ਹੋ ਗਈ, ਸਾਰੀ ਐਪਲੀਕੇਸ਼ਨਾਂ ਵਰਕ ਕਰੂੰਗੀਆਂ। ਤਾਂ ਇਹ ਸਾਡਾ ਮਕਸਦ ਸੀ ਤੁਹਾਡੇ ਤੱਕ ਇਹ ਚੀਜ਼ ਪਹੁੰਚਾਉਣਾ। ਸੋ ਅਗਰ ਤੁਸੀਂ ਇਹ ਐਕਸਟ੍ਰੀਮ ਪਲੇ ਜੋ ਆਪਣਾ ਨਿਆ ਵਾਈਫਾਈ ਆਇਆ ਹੈ ਅਗਰ ਲੈਣਾ ਚਾਹੁੰਦੇ ਆ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਸਕਰੀਨ ਤੇ ਤੁਹਾਡੀ ਤੇ ਸਾਡਾ ਮੋਬਾਈਲ ਨੰਬਰ ਸ਼ੋ ਹੋ ਰਿਹਾ ਹੈ। ਸੋ ਇੰਨਾ ਹੀ ਕਹਿੰਦੇ ਹੋਏ ਧੰਨਵਾਦ।